ਹਰਪ੍ਰੀਤ ਸਿੰਘ।
ਕੀ ਗੱਲ ਹੋਈ ਹੈ ਤੁਹਾਡੇ ਫਾਦਰ ਨਾਲ?
ਸਰ, ਉਹ ਡਿਊਟੀ ਗਏ 4 ਵਜੇ ਨਾਲ, 4 ਵਜੇ ਤੋਂ ਲੈ ਕੇ 1 ਵਜੇ ਤੱਕ ਡਿਊਟੀ। ਸ਼ਾਮੀ ਮੈਨੂੰ ਫੋਨ ਆਇਆ 7:30 ਵਜੇ ਨਾਲ ਕਿ ਉਹਨਾਂ ਦੀ ਡੈਥ ਹੋ ਗਈ ਆ ਤੇ ਯੂਨੀਵਰਸਿਟੀ ਦੇ ਅੰਦਰ ਟਰੈਕਟਰ ਬਲਾਸਟ ਹੋ ਗਿਆ। ਬਲਾਸਟ ਹੋਣ ਕਾਰਨ ਇਹਨਾਂ ਦੀ ਡੈਥ ਹੋ ਗਈ ਤੇ ਰੋੜਾ ਹਸਪਤਾਲ ਲਿਆਂਦਾ ਗਿਆ ਨਾ ਤੇ ਉੱਥੇ ਮੁੜ ਕੇ ਇਹਨਾਂ ਨੂੰ ਦਮ ਤੋੜਤਾ ਰਾਹ 'ਚ, ਅੰਦਰ ਵੀ ਨਹੀਂ ਲੈ ਕੇ ਜਾਇਆ।
ਕਿਉਂਕਿ ਪਹਿਲਾਂ ਡਾਕਟਰ ਨੇ ਕਹਿ ਤਾ ਵੀ ਮੌਤ ਹੋ ਗਈ?
ਹਾਂਜੀ, ਹਾਂਜੀ, ਬਾਹਰ ਹੀ ਚੈੱਕ ਕੀਤਾ ਉਹਨਾਂ ਨੇ।
ਉਸ ਤੋਂ ਬਾਅਦ ਯੂਨੀਵਰਸਿਟੀ ਫਿਰ ਗਏ ਤੁਸੀਂ ਲੈ ਕੇ ਇਹਨਾਂ ਦੇ ਡਾਕੂਮੈਂਟਸ ਵਗੈਰਾ?
ਹਾਂਜੀ ਸਰ, ਆਪਾਂ ਜਾਂਦੇ ਰਹੇ, 5-6 ਦਿਨ ਜਾਂਦੇ ਰਹੇ ਲਗਾਤਾਰ, ਇਹਨਾਂ ਕੋਈ ਨਹੀਂ ਸਾਡੀ ਸੁਣਵਾਈ ਕੀਤੀ। ਹਾਂਜੀ ਸਰ, ਗੁਰਵਿੰਦਰ ਸਿੰਘ ਨੂੰ ਮੈਂ ਫੋਨ ਵੀ ਕਰਕੇ ਕਹਿੰਦਾ ਰਿਹਾ ਸੈਲਰੀ ਸਲਿੱਪ ਸੈਂਡ ਕਰ ਦਿਓ, ਉਹ ਕਹਿੰਦੇ ਨਹੀਂ, ਇਹ ਦਿਹਾੜੀ ਤੇ ਬੰਦਾ ਲੱਗਾ ਰਿਹਾ ਵਾ ਕੋਈ ਇਹਨਾਂ ਦਾ।
ਕੋਈ ਬਿੱਲ ਤੇ ਬਣਦਾ ਹੋਊਗਾ ਜੇ ਦਿਹਾੜੀ ਤੇ ਬੰਦਾ ਲੱਗਾ, ਕੋਈ ਬਿੱਲ ਤਾਂ ਉੱਥੇ ਬਣਦੇ ਹੀ ਹੋਣਗੇ, ਕੋਈ ਦਿੱਤਾ ਕੁਛ?
ਸਰ, ਉਹਨਾਂ ਦਾ ਫੰਡ ਨੰਬਰ ਵੀ ਕੱਟਿਆ ਜਾਂਦਾ ਹੈ, ਬਾਕੀ ESI ਕੱਟਿਆ ਜਾਂਦਾ ਹੈ, ਬਾਕੀ ਸਾਰਾ ਕੁਝ ਕੱਟਿਆ ਜਾਂਦਾ ਸੀ। ਇਹ ਫਿਰ ਕੱਚਿਆਂ 'ਚ ਕਿਸ ਤਰ੍ਹਾਂ, ਕੱਚਿਆਂ ਬੰਦੇ ਦਾ ਮਤਲਬ ਕਿ ਰੱਖਦੇ ਨਹੀਂ ਕੋਈ।
ਕਿੰਨਾ ਚਿਰ ਹੋ ਗਿਆ ਸੀ ਸਰਵਿਸ ਕਰਦੇ ਨੂੰ?
ਹਾਂਜੀ ਸਰ, 2.25 ਸਾਲ ਹੋ ਗਏ ਜੀ।
ਉੱਥੇ job- 2.25 ਸਾਲ। 2.25 ਸਾਲ ਕਿੰਨੀ ਤਨਖਾਹ ਮਿਲਦੀ ਸੀ?
ਤਨਖਾਹ ਸਰ ਉਹਨਾਂ ਨੂੰ ਹੈਗੀ ਮਤਲਬ ਉਹ 14-15 ਹਜ਼ਾਰ ਦੇ ਲਾਗੇ ਸੀ।
ਫੰਡ ਵਗੈਰਾ ਕੱਟ ਕੇ ਮਿਲਦਾ?
ਹਾਂਜੀ, ਫੰਡ ਵੀ ਵਗੈਰਾ ਕੱਟਦੇ, ESI ਕੱਟਦੇ ਸੀ ਉਹਨਾਂ ਦਾ।
ਜਦੋਂ ਸੰਸਕਾਰ ਹੋਇਆ, ਕੋਈ ਮੁਲਾਜ਼ਮ ਆਇਆ ਸੀ ਉਹਨਾਂ ਦੇ ਇੰਚਾਰਜ ਵਗੈਰਾ ਆਏ ਸੀ ਇੱਥੇ?
ਹਾਂਜੀ ਸਰ, ਮੁਲਾਜ਼ਮ ਆਏ ਸੀ ਇੱਥੇ। ਹਾਂ, ਉਹਨਾਂ ਯੂਨੀਵਰਸਿਟੀ ਦੇ ਕਰਮਚਾਰੀ ਆਏ ਬਾਕੀ।
ਕੀ ਭਰੋਸਾ ਦਿੱਤਾ ਸੀ, ਕੀ ਕਿਹਾ ਸੀ ਉਹਨਾਂ ਨੇ?
ਸਰ, ਉਹ ਕਹਿੰਦੇ ਸੀ ਜੋ ਤੁਸੀਂ ਕਹੋਗੇ ਉਹ ਹੱਲ ਕਰ ਦਾਂਗੇ ਤੁਹਾਡਾ, ਜਿਸ ਤਰ੍ਹਾਂ ਤੁਸੀਂ ਮੁਆਵਜ਼ਾ ਕਹੋਗੇ। ਤੇ ਸਰ ਹੁਣ ਮਤਲਬ ਕਿ ਉਹ ਕਹਿੰਦੇ ਬੰਦਾ ਦਿਹਾੜੀ ਤੇ ਲੱਗਾ ਕੰਮ ਤੇ ਸਾਡੇ ਕੋਲ।
ਕੋਈ ਸੁਣਵਾਈ ਨਹੀਂ ਕਰਨ ਦਾ?
ਕੋਈ ਸੁਣਵਾਈ ਨਹੀਂ ਕਰਨ ਦੇ ਸਰ।
ਕਿੰਨੀ ਦੇਰ ਹੋ ਗਿਆ ਉਹਨਾਂ ਦੀ ਡੈਥ?
ਡੈਥ ਹੋਈ 30 ਤਰੀਕ ਨੂੰ ਹੋਈ। ਹਾਂਜੀ।
ਮਤਲਬ ਤਕਰੀਬਨ 15 ਦਿਨ ਹੋ ਗਏ ਆ।
ਹਾਂਜੀ, 15 ਦਿਨ ਹੋ ਗਏ ਉਹਨਾਂ ਦੇ।
ਕੋਈ ਸੁਣਵਾਈ ਨਹੀਂ ਹੈ?
ਕੋਈ ਸੁਣਵਾਈ ਨਹੀਂ ਕਰਦੇ ਸਰ। ਬਾਹਰੋਂ ਸਰ ਵਾਪਸ ਕਰੀ ਜਾਂਦੇ ਸਾਨੂੰ ਤੇ ਕੋਈ DC ਨੂੰ ਨਾ ਇੱਕ ਉਹਨਾਂ ਨੂੰ ਅੱਗੋਂ ਮਿਲਣ ਦਿੰਦੇ ਇੰਚਾਰਜ ਨੂੰ ਕੋਈ।
ਇਸ ਸੰਬੰਧ ਵਿੱਚ ਤੁਸੀਂ ਕੋਈ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ, ਜਿਸ ਤਰ੍ਹਾਂ ਕੋਈ DC ਸਾਹਿਬ ਜਾਂ ਅੱਗੇ ਕਿਤੇ ਕੋਈ
ਕੋਈ ਪੁਲਿਸ ਦੇ ਕਿਸੇ ਉੱਚ ਅਧਿਕਾਰੀ ਨਾਲ?
ਨਹੀਂ ਸਰ, ਉਹਨਾਂ ਨਾਲ ਕੋਈ ਗੱਲ ਨਹੀਂ।
ਚਿੱਠੀ ਵਗੈਰਾ ਪਾਈਆਂ, ਕੋਈ ਸ਼ਿਕਾਇਤ ਵਗੈਰਾ ਕੀਤੀ ਹੈ?
ਹਾਂਜੀ, ਚਿੱਠੀਆਂ ਪਾਈਆਂ ਸਰ।
ਕੋਈ ਰਿਸਪੌਂਸ ਆਇਆ ਅਜੇ ਤੱਕ?
ਨਹੀਂ ਸਰ, ਅਜੇ ਤੱਕ ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਸਰ, ਮੰਗ ਸਾਡੀ ਇਹੋ ਹੀ ਆ, ਮਤਲਬ ਕਿ ਘਰ ਦਾ ਖਰਚਾ ਮਤਲਬ ਕਿ ਚੱਲਦਾ ਨਹੀਂ ਪਿਆ, ਮੰਮੀ ਵੀ ਨਹੀਂ ਕੰਮ ਕੁਮ ਕਰਦੇ। ਸਰ, ਆਪਾਂ ਮਤਲਬ ਕਿ ਦਿਹਾੜੀ ਕਰਦੇ ਆ, ਮਸ਼ੀਨਾਂ ਮਸ਼ੂਨਾਂ ਇਹ ਕੰਮ ਕੁਮ ਕਰਦੇ ਆ। ਤਨਖਾਹ ਸਾਡੀ 8-8 ਹਜ਼ਾਰ ਵਾ ਤੇ ਘਰ ਦਾ ਗੁਜ਼ਾਰਾ ਉਹਦੇ ਨਾਲ ਚੱਲਦਾ ਪਾਪਾ ਸਿਰ।
ਠੀਕ।
ਮੇਰਾ ਹੈਗਾ ਜੀ ਪ੍ਰਭਜੀਤ ਸਿੰਘ ਤੇ ਮੈਂ ਆਪਣਾ ਉਹ ਮੇਰੇ ਸਹੁਰਾ ਸਾਹਿਬ ਸੀ ਤੇ ਮੈਂ ਉਹਨਾਂ ਦਾ ਜਵਾਈ ਜੇ। ਤੇ ਉਹਨਾਂ ਦੀ ਇਦਾਂ ਸੀ ਕਿ ਯੂਨੀਵਰਸਿਟੀ ਉਹ ਜੌਬ ਕਰਦੇ ਸੀ। ਯੂਨੀਵਰਸਿਟੀ ਜੌਬ ਕਰਦਿਆਂ ਨੂੰ ਉਹਨਾਂ ਨੂੰ ਹੋ ਗਏ ਸੀ 2.25 ਸਾਲ ਹੋ ਗਏ ਸੀ। ਤੇ ਉਹਨਾਂ ਨੇ ਉਹ ਮਤਲਬ ਕਿ 30 ਤਰੀਕ ਤੋਂ ਮਤਲਬ ਕਿ ਡਿਊਟੀ ਤੇ ਗਏ ਆ। 30 ਤਰੀਕ ਨੂੰ ਡਿਊਟੀ ਤੇ ਗਏ ਆ, 7 ਕੁ ਵਜੇ ਉਹਨਾਂ ਦੇ ਮਤਲਬ ਕਿ ਉੱਥੋਂ ਆਪਣਾ ਫੋਨ ਆਇਆ ਸੀ ਕਿ ਉਹਨਾਂ ਦੇ ਆਪਣਾ ਕੀ ਨਾਂ ਲੈਂਦੇ ਜੇ
ਉਹਨਾਂ ਦੇ ਆਫਿਸ ਦਾ ਇੰਚਾਰਜ ਦਾ।
ਇੰਚਾਰਜ।
ਇੰਚਾਰਜ ਫੋਨ ਕਿਹਦਾ ਆਇਆ ਸੀਗਾ?
ਉਹਨਾਂ ਦੇ ਜਿਹੜੇ
ਫੋਨ ਯੂਨੀਵਰਸਿਟੀ ਦੇ ਜਿਹੜੇ ਕਰਮਚਾਰੀ ਹੈਗੇ ਜੇ ਨਾ, ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਕਿਹਾ ਕਿ ਇਦਾਂ ਮਤਲਬ ਕਿ ਟਰੈਕਟਰ ਦੇ ਮਤਲਬ ਅੱਗ ਲੱਗੀ ਆ। ਟਰੈਕਟਰ ਨੂੰ ਅੱਗ ਲੱਗਣ ਦੇ ਕਾਰਨ ਉਹ ਅੱਗ ਬੁਝਾਉਣ ਦੇ ਸੀ। ਅੱਗ ਬੁਝਾਉਣ ਦੇ ਕਾਰਨ ਟਰੈਕਟਰ ਦਾ ਜਦੋਂ ਟਾਇਰ ਬਲਾਸਟ ਹੋ ਗਿਆ ਵਾ, ਟਾਇਰ ਬਲਾਸਟ ਹੋਣ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਹਸਪੀਟਲ ਲਿਜਾਇਆ ਗਿਆ। ਹਸਪੀਟਲ ਜਾਂਦੇ ਸਾਰ ਹੀ ਮਤਲਬ ਕਿ ਰਾਸਤੇ ਦੇ ਵਿੱਚ ਹੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ।
ਨਾਮ ਕੀ ਸੀਗਾ ਉਹਨਾਂ ਦਾ?
ਨਾਮ ਬਖਸ਼ੀਸ਼ ਸਿੰਘ।
ਕਿੰਨਾ ਚਿਰ ਹੋ ਗਿਆ ਸੀ ਯੂਨੀਵਰਸਿਟੀ ਜੌਬ ਕਰਦੇ ਆ?
ਯੂਨੀਵਰਸਿਟੀ ਨੂੰ 2.25 ਸਾਲ ਹੋ ਗਏ ਸਰ।
2.25 ਸਾਲ।
ਹਾਂਜੀ।
ਤੇ ਉਹ ਪਹਿਲਾਂ ਆਰਮੀ ਵਗੈਰਾ ਚੋਂ?
ਪਹਿਲਾਂ ਆਰਮੀ ਵਗੈਰਾ ਚੋਂ ਰਿਟਾਇਰਮੈਂਟ ਹੋਏ ਸਰ।
ਤੇ ਯੂਨੀਵਰਸਿਟੀ ਵਿੱਚ ਐਜ਼ ਏ ਕੀ ਸਿਕਿਉਰਿਟੀ ਦੇ ਵਿੱਚ ਸੀਗੇ?
ਹਾਂਜੀ, ਸਿਕਿਉਰਿਟੀ ਦੇ ਵਿੱਚ ਸਰ ਲੱਗੇ ਹੋਏ ਸੀ।
ਤੇ ਬਾਅਦ ਦੇ ਵਿੱਚ ਕੀ ਉਹਨਾਂ ਦਾ ਕੋਈ ਮੁਆਵਜ਼ਾ ਵਗੈਰਾ ਮਿਲਿਆ ਯੂਨੀਵਰਸਿਟੀ ਨੂੰ?
ਨਹੀਂ ਸਰ, ਮੁਆਵਜ਼ਾ ਵਗੈਰਾ ਕੁਝ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਪਣਾ ਪਹਿਲਾਂ ਆਪਣਾ ਕਰ ਲਓ, ਭੋਗ ਵਗੈਰਾ ਕਰ ਲਓ, ਫਿਰ ਉਸ ਤੋਂ ਬਾਅਦ ਤੁਹਾਡੀ ਸੁਣਵਾਈ ਕੀਤੀ ਜਾਏਗੀ। ਸੁਣਵਾਈ ਭੋਗ ਤੋਂ ਬਾਅਦ ਅਸੀਂ ਗਏ ਹਾਂ, ਚਾਰ ਪੰਜ ਵਾਰੀ ਅਸੀਂ ਹੋ ਗਏ ਆ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਸਾਹਿਬ ਸਿੰਘ ਨੂੰ ਮਿਲੇ ਹਾਂ। ਸਾਹਿਬ ਸਿੰਘ ਤੋਂ ਮਿਲਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੋਈ ਗੱਲ ਨਹੀਂ। ਬਾਅਦ ਚ ਫਿਰ ਗੁਰਵਿੰਦਰ ਸਿੰਘ ਡਿਪਾਰਟਮੈਂਟ ਦਾ ਹੈਗਾ ਵਾ, ਉਹਨਾਂ ਨੂੰ ਅਸੀਂ ਪੁੱਛਿਆ ਕਿ ਉਹਨਾਂ ਦਾ ਤੁਸੀਂ ਕੰਪਨੀ ਦਾ ਨਾਮ ਦੱਸ ਦਿਓ। ਕੰਪਨੀ ਦਾ ਨਾਮ ਨਹੀਂ ਉਹਨਾਂ ਨੇ ਦੱਸਿਆ ਜੀ, ਤੇ ਉਹਨਾਂ ਨੇ ਸਾਨੂੰ ਮਤਲਬ ਕੋਈ ਵੀ ਅੱਗੋਂ ਕੋਈ ਬਾਂਹ ਨਹੀਂ ਫੜੀ ਜੀ।
ਜਿਹੜੇ ਸਿਕਿਉਰਿਟੀ ਇੰਚਾਰਜ ਉਹ ਮੰਨਦੇ ਕਿ ਸਾਡੇ ਤੇ ਮੁਲਾਜ਼ਮ ਸੀਗੇ?
ਉਹ ਮੰਨਦੇ ਨਹੀਂ ਸਰ। ਉਹ ਕਹਿਣ ਡੇ ਸੀ ਕਿ ਇੱਥੇ ਆਪਣਾ ਇਹ ਗਵਰਨਮੈਂਟ ਦੇ ਵਿੱਚ ਨਹੀਂ ਮਤਲਬ ਕਿ ਆਉਂਦੇ, ਗਵਰਨਮੈਂਟ ਜੌਬ ਨਹੀਂ ਸੀ ਕਰਦੇ, ਪ੍ਰਾਈਵੇਟ ਕਰਦੇ ਸੀ, ਪ੍ਰਾਈਵੇਟ ਵੀ ਨਹੀਂ ਆਂਦੇ ਕਰਦੇ। ਉਸ ਤੋਂ ਬਾਅਦ ਕਹਿੰਦੇ ਕੰਪਨੀ ਦੇ ਥਰੂ ਕਰਦੇ। ਕੰਪਨੀ ਦੇ ਅਸੀਂ ਕਹਿੰਦੇ ਸੀ ਕਿ ਤੁਸੀਂ ਗੁਰਵਿੰਦਰ ਨੂੰ ਮਿਲੋ, ਗੁਰਵਿੰਦਰ ਸਾਹਿਬ ਨੂੰ ਜਾ ਕੇ। ਅਸੀਂ ਗੁਰਵਿੰਦਰ ਸਾਹਿਬ ਨੂੰ ਮਿਲੇ ਜਾ ਕੇ, ਅੱਗੋਂ ਕੋਈ ਵੀ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਨਾ ਸਾਨੂੰ ਕੋਈ ਦਿੱਤਾ, ਤੇ ਉਹ ਕਹਿੰਦੇ ਕਿ ਅੱਗੋਂ ਕਹਿੰਦੇ ਕਿ ਇੱਥੇ ਦਿਹਾੜੀ ਤੇ ਕੰਮ ਕਰਦੇ ਸੀ।
ਅੱਛਾ।
ਹਾਂਜੀ, ਦਿਹਾੜੀ ਤੇ ਕੰਮ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਕਿ ਦਿਹਾੜੀ ਤੇ ਕੀ ਕੰਮ ਕਰਦੇ ਸੀ। ਜੇ ਉਹਨਾਂ ਦੇ ਦਿਹਾੜੀ ਤੇ ਕੰਮ ਕਰਦੇ ਸੀ ਤੇ ਬਾਅਦ ਚੋਂ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਅਸੀਂ ਉੱਥੋਂ ਵਾਪਸ ਆ ਗਏ। ਫਿਰ ਅਸੀਂ ਘਰੇ ਆ ਕੇ ਸੋਚਿਆ ਕਿ ਇਹ ਚੀਜ਼ ਨੂੰ ਕਿ ਉਹਨਾਂ ਦੇ ਦਿਹਾੜੀ ਤੇ ਕੰਮ ਕਰਦੇ, ਫਿਰ ਉਹਨਾਂ ਦਾ ਆਪਣਾ ਫੰਡ ਕਿਵੇਂ ਕੱਟਿਆ ਗਿਆ?
ਪੁਲਿਸ ਨੂੰ ਕੰਪਲੇਂਟ ਵਗੈਰਾ ਕੀਤੀ ਹੋਈ?
ਪੁਲਿਸ, ਹਾਂਜੀ, ਪੁਲਿਸ ਨੇ ਸਾਰੇ ਕੰਪਲੇਨ ਵਗੈਰਾ ਕੀਤੀ ਹੁਣ।
ਤੇ ਕੀ ਹੁਣ ਤੱਕ ਕੋਈ ਕੀ ਕਾਰਵਾਈ ਹੋਈ ਹੈ?
ਕੋਈ ਕਾਰਵਾਈ ਨਹੀਂ ਹੋਈ ਸਰ, ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਸਾਹਿਬ ਸਿੰਘ ਜਦੋਂ ਸਿਕਿਉਰਿਟੀ ਇੰਚਾਰਜ ਨੂੰ ਤੁਸੀਂ ਮਿਲੇ ਜਾ ਕੇ ਤੇ ਉਹਨਾਂ ਨੇ ਕੋਈ ਕਿਹਾ ਨਹੀਂ ਕੋਈ ਮੁਆਵਜ਼ਾ ਵਗੈਰਾ ਜਾਂ ਕਿੱਦਾਂ ਦਾ ਕੋਈ ਭਰੋਸਾ ਨਹੀਂ ਦਿੱਤਾ?
ਕੁਛ ਨਹੀਂ ਕਿਹਾ ਸਰ। ਉਹ ਕਹਿੰਦੇ ਆ ਕਿ ਇਹ ਕੱਚਿਆਂ ਦੇ ਵਿੱਚ ਆ, ਕੱਚਿਆਂ ਦੇ ਵਿੱਚ ਕੋਈ ਹੱਲ ਨਹੀਂ ਹੋਣਾ ਇਹਨਾਂ ਦਾ ਕੁਛ ਵੀ। ਅਸੀਂ ਬਸ ਹੱਥ ਜੋੜ ਦਿੰਦੇ ਅੱਗੋਂ ਕਿ ਨਹੀਂ ਕੋਈ ਗੱਲ ਨਹੀਂ।
ਫੰਡ ਫੁੰਡ ਵਗੈਰਾ ਕੱਟੇ ਜਾਂਦੇ?
ਹਾਂਜੀ ਸਰ, ਫੰਡ ਵਗੈਰਾ ਕੱਟਿਆ ਜਾ ਰਿਹਾ ਇਹਨਾਂ ਦਾ।
ਤਨਖਾਹ ਕਿੰਨੀ ਮਿਲਦੀ ਸੀ?
ਤਨਖਾਹ ਸਰ ਇਹਨਾਂ ਦੀ ਫੰਡ ਵਗੈਰਾ ਕੱਟ ਕੇ ਇਹਨਾਂ ਨੂੰ ਮਿਲੇ 14-15 ਹਜ਼ਾਰ ਰੁਪਇਆ ਕਹਿੰਦੇ ਸੀ।
ਅੱਛਾ।
ਹਾਂਜੀ।
ਕਿਉਂਕਿ ਫੰਡ ਸਾਰੇ ਕੱਟੇ ਜਾਂਦੇ?
ਹਾਂਜੀ, ਫੰਡ ਵਗੈਰਾ ਕੱਟੇ
ਉਹ ਫੰਡ ਵਗੈਰਾ ਮਿਲੇ ਜਾਂ ਨਹੀਂ?
ਨਹੀਂ ਸਰ, ਫੰਡ ਵਗੈਰਾ ਨਹੀਂ ਮਿਲਿਆ। ਉਹਨਾਂ ਨੂੰ ਕੀਤਾ ਸੀ, ਉਹਨਾਂ ਨੇ ਸਾਨੂੰ ਕੱਲ ਨੰਬਰ ਭੇਜਿਆ, ਕਹਿੰਦੇ ਕਿ ਤੁਸੀਂ ਆਪਣਾ ਪੀਐਫ ਫੰਡ ਜਿਹੜਾ ਬਾਹਰੋਂ ਚੈੱਕ ਕਰਵਾ ਸਕਦੇ ਜੀ।
ਤੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਸੀ ਇਸ ਮਾਮਲੇ 'ਚ? ਕੋਈ ਪੋਸਟਮਾਰਟਮ ਹੋਇਆ ਇਸ?
ਹਾਂਜੀ ਸਰ, ਪੋਸਟਮਾਰਟਮ ਹੋਇਆ ਸਰ।
ਹਾਂਜੀ, ਪੋਸਟਮਾਰਟਮ ਹੋਇਆ ਸੀ।
ਹੁਣ ਕੀ ਮੰਗ ਕਰਦੇ ਹੋ?
ਸਰ, ਮੰਗ ਇਹ ਹੈ ਕਿ ਚਲੋ ਇਹ ਪਰਿਵਾਰ ਕਿਰਾਏ ਤੇ ਰਹਿੰਦਾ ਵਾ, ਉਹਨਾਂ ਦੇ ਸਿਰ ਤੇ ਹੀ ਸਾਰਾ ਮਤਲਬ ਕਿ ਪਰਿਵਾਰ ਚੱਲਦਾ ਸੀ, ਉਹਨਾਂ ਦੀ ਪੈਨਸ਼ਨ ਤੇ ਪਰਿਵਾਰ ਚੱਲਦਾ ਸੀ। ਨਾਲ ਆਪਣਾ ਕੀ ਨਾਲ ਲੈਂਦੀ ਇੱਥੇ ਯੂਨੀਵਰਸਿਟੀ ਜੌਬ ਕਰਦੇ ਸੀ। ਸਾਰਾ ਇਹਨਾਂ ਦੇ ਮਾਤਾ ਜੀ ਜਿਹੜੇ ਹੈਗੇ ਆ, ਉਹਨਾਂ ਦੇ ਡਿਪੈਂਡ ਕਰਦੇ ਆ, ਕਿਉਂਕਿ ਇਹ ਵੀ ਜੌਬ ਵਗੈਰਾ ਕੁਝ ਨਹੀਂ ਕਰ ਸਕਦੇ, ਕਿਉਂਕਿ ਇੰਨੀ ਇਹਨਾਂ ਦੀ ਹਾਲਤ ਨਹੀਂ ਹੈਗੀ ਤੇ ਮੁੰਡੇ ਵੀ ਦਿਹਾੜੀ ਦਾ ਕੰਮ ਡੱਬਾ ਕਰਦੇ ਜੀ।
ਠੀਕ ਹੈ।
ਇਹ 30 ਤਰੀਕ ਦੀ ਗੱਲ ਹੈ, 30 ਅਪ੍ਰੈਲ ਦੀ। ਸਾਡਾ ਬਖਸ਼ੀਸ਼ ਸਿੰਘ ਜਿਹੜਾ ਸੀ, ਉੱਧਰ ਉਸਾਰੀ ਵਿਭਾਗ ਵੱਲ ਡਿਊਟੀ ਤੇ ਸੀਗਾ। ਉੱਥੇ ਤਕਰੀਬਨ ਸ਼ਾਮੀ 5, 5:30 ਵਜੇ ਅਚਾਨਕ ਜਿਹੜਾ ਉੱਥੇ ਖੜਾ ਟਰੈਕਟਰ ਸੀਗਾ, ਉਹਨੂੰ ਕਿਸੇ ਸ਼ਾਰਟ ਸਰਕਟ ਜਾਂ ਕਿਸੇ ਕਾਰਨ ਅੱਗ ਲੱਗੀ। ਇਹਨੇ ਇਮੀਡੀਏਟਲੀ ਸਾਡੇ ਜਿਹੜੇ ਸੁਪਰਵਾਈਜ਼ਰੀ ਆਫੀਸਰ ਹੈ ਜਸਬੀਰ ਸਿੰਘ, ਇਹਨਾਂ ਨੂੰ ਫੋਨ ਕੀਤਾ ਤੇ ਨਾਲੇ ਉਹਨੇ ਆਪ ਕੋਸ਼ਿਸ਼ ਕੀਤੀ ਅੱਗ ਉੱਗ ਬੁਝਾਉਣ ਦੀ, ਨੇੜਿਓਂ ਕੋਈ ਫੜ ਕੇ ਮਿੱਟੀ ਮੁੱਟੀ ਪਵਾ ਕੇ। ਜਦੋਂ ਇਹ ਗਏ ਆ, ਉਹ ਆਪ ਉਹ ਵੀ ਬੁਝਾਉਂਦੇ ਆ ਸੀ, ਇਹਨਾਂ ਵੀ ਨਾਲ ਜਾ ਕੇ ਕੋਸ਼ਿਸ਼ ਕੀਤੀ, ਪਰ ਉਹ ਕਾਫੀ ਤੇਜ਼ ਅੱਗ ਸੀ, ਇੰਨੀ ਛੇਤੀ ਨੇੜੇ ਕੋਈ ਪ੍ਰਬੰਧ ਨਾ ਹੋ ਸਕਿਆ। ਇਹਨਾਂ ਨੇ ਪਿੱਛੇ ਫੋਨ ਫਾਨ ਵੀ ਕੀਤੇ ਤੇ ਜਦੋਂ ਉਹ ਜ਼ਿਆਦਾ ਭਭਕੀ ਹੈ ਤੇ ਉਹਦੇ ਨਾਲ ਉਹਨੂੰ ਵੇਖ ਕੇ ਤੇ ਉਹਨੂੰ ਅਟੈਕ ਹੋ ਗਿਆ। ਇਮੀਡੀਏਟਲੀ ਉਹਨੂੰ ਫਿਰ ਅਸੀਂ ਫਿਰ ਹਸਪੀਟਲ ਲੈ ਕੇ ਗਏ, ਪਰ ਮਾੜੀ ਕਿਸਮਤ, ਅਸੀਂ ਉਹਨੂੰ ਬਚਾ ਨਹੀਂ ਸਕੇ।
ਸਰ, ਇਹ ਬਖਸ਼ੀਸ਼ ਸਿੰਘ ਆਪਣੇ ਕੋਲ ਪੱਕੇ ਤੌਰ ਤੇ ਸੀਗਾ ਕਿ ਜਾਂ ਉਹ ਪ੍ਰਾਈਵੇਟ?
ਨਹੀਂ, ਇਹ ਸਾਡੇ ਕੋਲ ਕੰਟਰੈਕਟ ਬੇਸ ਤੇ ਸਾਡੇ ਕੋਲ ਬੰਦੇ ਆਉਂਦੇ ਆ। ਇਹ ਇੱਕ ਸਾਡੇ ਕੋਲ ਇੱਕ ਹੈਗੀ ਆ ਗ੍ਰੇਟੈਸਟ ਇੰਡੀਆ ਕੰਪਨੀ ਹੈ ਪ੍ਰਾਈਵੇਟ।
ਜੀ।
ਇਹ ਇਹਨਾਂ ਦਾ ਐਗਰੀਮੈਂਟ ਇਹਨਾਂ ਨਾਲ ਹੋਇਆ ਹੁੰਦਾ ਯੂਨੀਵਰਸਿਟੀ ਨਾਲ।
ਜੀ।
ਉਹ ਫਿਰ ਜਿੰਨੇ ਸਾਨੂੰ ਡੇਲੀ ਬੇਸ ਤੇ ਬੰਦੇ ਆਰਜੀ ਤੌਰ ਤੇ ਚਾਹੀਦੇ ਹੁੰਦੇ ਆ, ਉਹ ਸਾਨੂੰ ਉਹਨਾਂ ਪ੍ਰੋਵਾਈਡ ਕਰਨੇ ਆ।
ਠੀਕ ਹੈ।
ਉਹਨਾਂ ਦੇ ਰਾਹੀਂ ਹੀ ਬੰਦੇ ਸਾਡੇ ਕੋਲ ਆਉਂਦੇ ਆ ਤੇ ਉਹ ਇੱਥੋਂ ਪੇ ਜਿਹੜੀ ਆ ਫਿਰ ਉਹਨਾਂ ਨੂੰ ਦਿੱਤੀ ਜਾਂਦੀ ਹੈ ਯੂਨੀਵਰਸਿਟੀ ਵੱਲੋਂ।
ਸਰ, ਕਿੰਨੀ ਦੇਰ ਹੋ ਗਈ ਬਖਸ਼ੀਸ਼ ਸਿੰਘ ਨੂੰ ਇੱਥੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਹੋਏ?
ਇਹਨੇ ਮੈਂ ਕਿਹਾ 1.5 ਕੁ ਸਾਲ ਕੰਮ ਕੀਤਾ ਤਕਰੀਬਨ।
ਡੇਢ ਸਾਲ।
1.5 ਕੁ ਸਾਲ ਕੰਮ ਕੀਤਾ, ਹਾਂ।
ਇਹਦਾ ਕੋਈ ਫੰਡ ਵੀ ਕੱਟਿਆ ਜਾਂਦਾ ਸੀਗਾ ਸਰ?
60 ਸਾਲ ਤੋਂ ਉੱਪਰ। ਨਹੀਂ, ਇਹਦੇ 'ਚ ਲਮਸਮ ਹੀ ਪੈਸੇ ਦਿੱਤੇ ਜਾਂਦੇ ਆ ਜੀ। ਜਿਹੜੀ ਇਹ ਇਹਦੇ 'ਚ ਕੰਟਰੈਕਟ ਬੇਸ ਵਾਲਿਆਂ ਨੂੰ ਡੇਲੀ ਵੇਜ ਦਿਹਾੜੀ ਵਾਲਾ ਕੰਮ, ਕੰਟਰੈਕਟ ਬੇਸ ਤੇ ਉਹ ਸਿੱਧੇ ਲਮਸਮ ਉਹਨਾਂ ਨੂੰ ਪੈਸੇ ਜਿਹੜੇ ਆ ਉਹਨਾਂ ਦੇ ਅਕਾਊਂਟ 'ਚ ਪਈ ਜਾਂਦੇ ਆ ਯੂਨੀਵਰਸਿਟੀ ਵੱਲੋਂ, ਜੋ ਵੀ ਫਿਕਸ ਕੀਤੇ ਹੁੰਦੇ ਆ, ਜੋ ਵੀ ਇਹਨਾਂ ਦਾ ਐਗਰੀਮੈਂਟ ਆਪਸ 'ਚ ਹੁੰਦਾ ਹੈ ਠੇਕੇਦਾਰ ਦਾ ਯੂਨੀਵਰਸਿਟੀ ਨਾਲ ਤੇ ਪਲੱਸ ਠੇਕੇਦਾਰ ਦਾ ਬੰਦੇ ਨਾਲ।
ਜੀ। ਠੀਕ ਹੈ।